ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ ਵਿੱਚ ਤਸਵੀਰਾਂ ਲੈਣ ਤੇ ਬੈਨ ਲਗਾ ਦਿੱਤਾ ਹੈ। ਸ਼੍ਰੋਮਣੀ ਕਮੇਟੀ ਵੱਲੋਂ ਲਏ ਗਏ ਫੈਸਲੇ ਦੇ ਮੁਤਾਬਕ ਸੰਗਤਾਂ ਨੂੰ ਦਰਬਾਰ ਸਾਹਿਬ ਦੇ ਚੌਗਿਰਦੇ ਤੇ ਪਰਿਕਰਮਾ ਦੇ ਆਲੇ ਦੁਆਲੇ ਤਸਵੀਰ ਲੈਣ ਦੀ ਹੁਣ ਮਨਾਹੀ ਹੋਵੇਗੀ। ਸ਼੍ਰੋਮਣੀ ਕਮੇਟੀ ਵੱਲੋਂ ਇਸ ਲਈ ਬਕਾਇਦਾ ਅੰਗਰੇਜ਼ੀ, ਪੰਜਾਬੀ ਅਤੇ ਹਿੰਦੀ ਦੇ ਵਿੱਚ ਬੋਰਡ ਵੀ ਲਗਾ ਦਿੱਤੇ ਗਏ ਹਨ। ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਸ਼੍ਰੋਮਣੀ ਕਮੇਟੀ ਦੇ ਮੁੱਖ ਸਕੱਤਰ ਡਾਕਟਰ ਰੂਪ ਸਿੰਘ ਨੇ ਕਿਹਾ ਹੈ ਕਿ ਇਹ ਮਰਿਆਦਾ ਦਾ ਸਥਾਨ ਹੈ ਅਤੇ ਰੂਹਾਨੀਅਤ ਦਾ ਕੇਂਦਰ ਹੈ। ਇਸ ਕਰਕੇ ਇੱਥੇ ਲੋਕ ਸ਼ਰਧਾ ਨਾਲ ਨਤਮਸਤਕ ਹੋਣ ਲਈ ਆਉਂਦੇ ਹਨ, ਨਾ ਕਿ ਇਹ ਪਿਕਨਿਕ ਸਪੌਟ ਹੈ। ਉਹਨਾਂ ਨੇ ਉਮੀਦ ਕੀਤੀ ਹੈ ਕਿ ਲੋਕ ਉਹਨਾਂ ਨੂੰ ਸਹਿਯੋਗ ਕਰਨਗੇ। ਸ਼੍ਰੋਮਣੀ ਕਮੇਟੀ ਨੇ ਨਾਲ ਹੀ ਕਿਹਾ ਕਿ ਮੀਡੀਆ ਲਈ ਬਕਾਇਦਾ ਦੋ ਪੁਆਇੰਟ ਰੱਖੇ ਗਏ ਹਨ, ਜਿੱਥੋਂ ਵੀਆਈਪੀ ਮੂਵਮੈਂਟ ਦੌਰਾਨ ਕਵਰੇਜ ਕਰਵਾਈ ਜਾ ਸਕੇਗੀ। ਇਸ ਤੋਂ ਇਲਾਵਾ ਜੇਕਰ ਕਿਸੇ ਨੇ ਡਾਕੂਮੈਂਟਰੀ ਜਾਂ ਕੋਈ ਹੋਰ ਫਿਲਮ ਬਣਾਉਣੀ ਹੈ ਤਾਂ ਉਸ ਦੀ ਬਕਾਇਦਾ ਸ਼੍ਰੋਮਣੀ ਕਮੇਟੀ ਦੀ ਇਜਾਜ਼ਤ ਲੈਣੀ ਪਵੇਗੀ। ਇਜਾਜ਼ਤ ਨਾਲ ਹੀ ਅੰਦਰੋਂ ਕਿਸੇ ਕਿਸਮ ਦੀ ਫੋਟੋਗ੍ਰਾਫੀ ਜਾਂ ਵੀਡੀਓਗ੍ਰਾਫੀ ਕੀਤੀ ਜਾ ਸਕੇਗੀ। ਹਾਲਾਂਕਿ ਇਸ ਮਾਮਲੇ ਤੇ ਸੰਗਤ ਨੇ ਰਲੀ ਮਿਲੀ ਪ੍ਰਤੀਕਿਰਿਆ ਜ਼ਰੂਰ ਦਿਖਾਈ ਹੈ।
ਹਰਿਮੰਦਰ ਸਾਹਿਬ ਸਿੱਖਾਂ ਵਾਸਤੇ ਉਹ ਪਰਮ ਪਵਿੱਤਰ ਸਥਾਨ ਆ, ਜਿੱਥੋਂ ਸਿੱਖਾਂ ਨੂੰ ਜੀਵਨ ਜਾਚ ਮਿਲਦੀ ਆ, ਜੀਵਨ ਮਿਲਦਾ ਵਾ। ਇਹ ਰੂਹਾਨੀਅਤ ਦਾ ਕੇਂਦਰ ਆ। ਇਸ ਸਥਾਨ ਤੇ ਦਰਸ਼ਨ ਇਸ਼ਨਾਨ ਕਰਨ ਵਾਸਤੇ ਸੰਗਤਾਂ, ਸ਼ਰਧਾਲੂ, ਯਾਤਰੂ ਲੱਖਾਂ ਦੀ ਗਿਣਤੀ ਵਿੱਚ ਰੋਜ਼ਾਨਾ ਆਉਂਦੇ ਨੇ ਤੇ ਆਣ ਕੇ ਤ੍ਰਿਪਤੀ ਪ੍ਰਾਪਤ ਕਰਦੇ ਨੇ, ਭਾਵੇਂ ਉਹ ਮਾਨਸਿਕ ਤੌਰ ਤੇ ਆ, ਸਰੀਰਕ ਤੌਰ ਤੇ ਆ, ਉਹਨਾਂ ਨੂੰ ਤ੍ਰਿਪਤੀ ਪ੍ਰਾਪਤ ਹੁੰਦੀ ਆ। ਪਰ ਅੱਜ ਮੋਬਾਈਲ ਦਾ ਯੁੱਗ ਹੋਣ ਕਰਕੇ, ਫੋਟੋਗ੍ਰਾਫੀ ਦਾ ਯੁੱਗ ਹੋਣ ਕਰਕੇ, ਵੀਡੀਓ ਦਾ ਯੁੱਗ ਹੋਣ ਕਰਕੇ ਹਰ ਬੰਦਾ ਆਪਣੇ ਆਪਣੇ ਢੰਗ ਦੇ ਨਾਲ, ਆਪਣੇ ਆਪਣੇ ਐਕਸ਼ਨ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕਰਦਾ ਸੀ, ਜਿਹਦੇ ਨਾਲ ਸੰਗਤ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਦੀ ਸੀ। ਇੱਕ ਸੰਗਤ ਦੀ ਬਹੁਤ ਵੱਡੀ ਪੱਧਰ ਤੇ ਆਮਦ ਹੋਣ ਕਰਕੇ ਸੰਗਤਾਂ ਨੂੰ ਫੋਟੋਗ੍ਰਾਫੀ ਕਰਨ ਵਾਲਿਆਂ ਵਾਸਤੇ ਰੁਕਾਵਟ ਵੀ ਆਉਂਦੀ ਸੀ। ਸੰਗਤ ਜਿਹੜੀ ਸੀ ਉਹ ਅਧਿਆਤਮਿਕ ਤੌਰ ਤੇ ਉਹ ਸਕੂਨ ਪ੍ਰਾਪਤ ਨਹੀਂ ਕਰ ਸਕਦੀ। ਬਹੁਤ ਸਾਰੀਆਂ ਸਾਨੂੰ ਇਹਦੀਆਂ ਇਸ ਸੰਬੰਧ ਦੇ ਵਿੱਚ ਸ਼ਿਕਾਇਤਾਂ ਮਿਲੀਆਂ ਸੀ। ਮੈਨੇਜਰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੇ ਪਰਿਕਰਮਾ ਦੇ ਵਿੱਚ ਕੁਝ ਇਹ ਬੋਰਡ ਲਾ ਕੇ ਕਿ ਰੂਹਾਨੀਅਤ ਦੇ ਕੇਂਦਰ ਵਿੱਚ ਫੋਟੋਗ੍ਰਾਫੀ ਤੇ ਵੀਡੀਓਗ੍ਰਾਫੀ ਮਨ੍ਹਾ ਵਾ, ਬਹੁਤ ਵਧੀਆ ਕਾਰਜ ਕੀਤਾ ਵਾ। ਇਸ ਦੇ ਨਾਲ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਾ ਜਿਹੜਾ ਪ੍ਰਸ਼ ਪਰਿਕਰਮਾ ਦਾ ਅਨੁਸ਼ਾਸਨ ਆ, ਜਿਹੜੀ ਮਰਜ਼ਾਦਾ ਵਾ, ਜਿਹੜੀ ਪਰੰਪਰਾ ਵਾ ਸਾਡੀ, ਉਹ ਬਹਾਲ ਰਹੇਗੀ। ਅਦਰਵਾਈਜ਼ ਜਿਸ ਢੰਗ ਦੇ ਨਾਲ ਅੱਜ ਕੱਲ੍ਹ ਦੀ ਫੋਟੋਗ੍ਰਾਫੀ ਹੋ ਰਹੀ ਆ, ਉਹ ਸੰਗਤ ਦੀ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚਾਉਂਦੀ ਆ। ਦੂਸਰੀ ਗੱਲ ਕਿ ਜਿਹੜੀ ਮੀਡੀਆ ਦੇ ਵਿੱਚ ਇਹ ਆਈ ਆ ਮੀਡੀਆ ਸਾਡੇ ਵਾਸਤੇ, ਪੱਤਰਕਾਰ ਭਾਈਚਾਰਾ ਸਾਡੇ ਵਾਸਤੇ ਬਹੁਤ ਸਤਿਕਾਰਤ ਆ, ਕਿਉਂਕਿ ਮੀਡੀਆ ਤੋਂ ਬਿਨਾਂ ਚੱਲਿਆ ਨਹੀਂ ਜਾ ਸਕਦਾ। ਅਸੀਂ ਮੀਡੀਆ ਨੂੰ, ਪੱਤਰਕਾਰਾਂ ਨੂੰ ਵੀਡੀਓਗ੍ਰਾਫੀ ਲਈ, ਫੋਟੋਗ੍ਰਾਫੀ ਲਈ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਪਰਿਕਰਮਾ 'ਚ ਦੋ ਸਥਾਨ ਅਜਿਹੇ ਦਿਆਂਗੇ ਜਿੱਥੇ ਉਹਨਾਂ ਨੂੰ ਫੋਟੋਗ੍ਰਾਫੀ ਕਰਨ ਤੇ ਵੀਡੀਓਗ੍ਰਾਫੀ ਕਰਨ ਦੀ ਸਹੂਲਤ ਹੋਵੇਗੀ। ਉਹ ਵੀ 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 ਆਈ ਪੀ ਜਿਹੜੀ ਕਵਰੇਜ ਵੀ ਕਰ ਸਕਣਗੇ ਤੇ ਆਪਣੀ ਲੋੜ ਅਨੁਸਾਰ ਆਪਣਾ ਕਾਰਜ ਕਰ ਸਕਣਗੇ। ਪਰ ਪਾਬੰਦੀ ਇਸ ਰੂਪ 'ਚ ਨਹੀਂ ਹੈਗੀ। ਪਾਬੰਦੀ ਇਹ ਆ ਕਿ ਪਰਿਕਰਮਾ ਦੇ ਵਿੱਚ ਹਰ ਸਥਾਨ ਤੇ ਹਰ ਸਮੇਂ ਫੋਟੋਗ੍ਰਾਫੀ, ਵੀਡੀਓ ਕਰਨ ਦੀ ਆਗਿਆ ਨਹੀਂ ਦਿੱਤੀ ਜਾ ਸਕਦੀ, ਸੰਗਤਾਂ ਦੀ ਸਹੂਲਤ ਵਾਸਤੇ ਤੇ ਮਰਜ਼ਾਦਾ ਨੂੰ ਬਣਾਈ ਰੱਖਣ ਵਾਸਤੇ।
ਇੱਕ ਚੀਜ਼ ਥੋੜ੍ਹੀ ਜਿਹੀ ਕਲੀਅਰ ਕਰੋ ਕਿ ਜਿਹੜੀ ਫੋਟੋਗ੍ਰਾਫੀ ਬੰਦ ਕੀਤੀ ਹੈ, ਇਹ ਸਿਰਫ ਇੱਕ ਜਿਹੜੇ ਪੱਤਰਕਾਰ ਜਾਂ ਜਿਹੜੇ ਪ੍ਰੋਫੈਸ਼ਨਲ ਹੈਗੇ ਉਹਨਾਂ ਵਾਸਤੇ ਜਾਂ ਸ- ਪੂਰੀ ਸੰਗਤ ਵਾਸਤੇ ਹੈ?
ਨਹੀਂ, ਇਹ ਸਾਰਿਆਂ ਵਾਸਤੇ ਆ। ਪੱਤਰਕਾਰਾਂ ਵਾਸਤੇ ਜਿਹੜੀ ਹੈਗੀ ਆ, ਪੱਤਰਕਾਰ ਭਾਈਚਾਰਾ ਜਿਹੜਾ ਵਾ ਉਹ ਨਿਸ਼ਚਿਤ ਸਥਾਨਾਂ ਤੇ ਫੋਟੋਗ੍ਰਾਫੀ, ਵੀਡੀਓਗ੍ਰਾਫੀ ਕਰ ਸਕੇਗਾ। ਜਿਹੜੇ ਸ਼ਰਧਾਲੂ ਨੇ ਉਹ ਯਾਦਗਾਰੀ ਫੋਟੋ ਜਿਹੜੀਆਂ ਨੇ ਸਾਡੇ ਸੇਵਾਦਾਰਾਂ ਦੇ ਨੋਟਿਸ ਲਿਆ ਕੇ ਲੈ ਸਕਦੇ ਨੇ, ਇਸ ਤਰ੍ਹਾਂ ਦੀ ਵੀ ਨਹੀਂ ਗੱਲ ਹੈਗੀ। ਪਰ ਜਿਹੜੀ ਫੋਟੋਗ੍ਰਾਫੀ ਜਿਸ ਤਰ੍ਹਾਂ ਦਾ ਇਹਨੂੰ ਇੱਕ ਪਿਕਨਿਕ ਸਪਾਟ, ਸੈਰਗਾਹ ਦੇ ਤੌਰ ਤੇ ਲੋਕ ਵਰਤਦੇ ਸੀ, ਉਹ ਅਸੀਂ ਇਜਾਜ਼ਤ ਨਹੀਂ ਦਿਆਂਗੇ। ਉਹ ਅਸੀਂ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਜਿਹੜੀ ਮਰਜ਼ਾਦਾ ਵਾ ਉਹਨੂੰ ਬਹਾਲ ਰੱਖਾਂਗੇ।
ਜਿਹੜੀ ਅੰਦਰ ਦਰਬਾਰ ਸਾਹਿਬ ਦੇ ਵਿੱਚ ਫੋਟੋਗ੍ਰਾਫੀ ਬੰਦ ਕਰ ਦਿੱਤੀ ਹੈ ਕਿ ਤੁਸੀਂ ਨਾ ਮੋਬਾਈਲ ਵਿੱਚ ਖਿੱਚ ਸਕਦੇ, ਨਾ ਕੈਮਰੇ ਦੇ ਵਿੱਚ ਖਿੱਚ ਸਕਦੇ ਜੇ, ਕੀ ਕਹਿਣਾ ਤੁਹਾਡਾ ਇਸ ਬਾਰੇ?
ਹਾਂਜੀ, ਇਹ ਜੀ ਜੋ ਗੁਰੂ ਸਾਹਿਬ ਦੇ ਜਗ੍ਹਾ ਨੂੰ ਮੁੱਖ ਰੱਖਦਿਆਂ ਹੋਇਆਂ ਜੋ ਕਿ ਦਰਸ਼ਨ ਕਰਨ ਆ ਰਹੀ ਸੰਗਤ ਆ, ਉਹਨੂੰ ਆਪ ਦਰਸ਼ਨ ਕਰਨ ਵਾਸਤੇ ਆਉਣਾ ਚਾਹੀਦਾ, ਨਾ ਕਿ ਮੋਬਾਈਲ ਦੇ ਵਿੱਚ ਫੋਟੋ ਖਿੱਚਣੀ ਚਾਹੀਦੀ ਆ, ਨਾ ਕਿ ਹੋਰ ਕਿਸੇ ਚੀਜ਼ ਵਿੱਚ ਫੋਟੋ ਖਿੱਚਣ ਤੋਂ। ਬਹੁਤ ਚੰਗਾ ਕੀਤਾ ਹੈ ਜੋ ਮਨਾ ਕੀਤਾ, ਇਹ ਬਹੁਤ ਹੀ ਵਧੀਆ ਕੰਮ ਕਰ ਰਿਹਾ ਹੈ ਜੀ।
ठीक से आए
हम गुजरात राजकोट।
तो बताइए, यहाँ पे जो गोल्डन टेम्पल है, आप गुजरात से आए हैं देखने के लिए, लेकिन यहाँ पे अब फोटोग्राफी बिल्कुल बंद हो गई है, तो क्या कहना है आपका इसके बारे में? इतनी दूर से आए हैं आप,
हाँ, हो सकता है कि ये इन लोगों इसके साथ उन लोगों की आस्था जुड़ी हुई हो और लोग आजकल है वो फोटोग्राफी को ज़्यादा इम्पोर्टेंस देते हैं और श्रद्धा कम हो गई है, तो शायद से ये डिसीज़न उन लोगों का सही रहा।
लेकिन आप इतनी दूर से आए हैं, लेकिन फिर भी आप फैमिली के साथ आए हैं, तो एक यादगार तो होती है ना, तो निराशा तो होगी ना?
हाँ, पर बाहर से तो वो फोटो ले सकते हैं, बाहर से भी मंदिर का फोटो दिखता है, तो बाहर अलाउड है, बाहर कोई मना नहीं कर रहा है, तो वहाँ से भी खींच सकते हैं। थोड़ा ये रहेगा कि अंदर रह के उन लोगों की श्रद्धा का मान रह जाएगा और बाहर से हमारा मान रह जाएगा, दोनों का हो जाएगा।
Bureau report, Punjab today.